ਕਾਹਦਾ ਰੋਲ ਸੀ ਜੀ?
ਮੇਰਾ ਔਰੰਗਜ਼ੇਬ ਦਾ ਰੋਲ ਸੀ, ਹਾਂਜੀ।
ਬਹੁਤ ਤੁਸੀਂ ਬੜਾ ਰੋਲ ਲਿਆ ਜੀ, ਜਿਹੜਾ ਮਤਲਬ ਕਿ ਲੋਕ ਉਹ ਤੋਂ ਨਫ਼ਰਤ ਕਰਦੇ ਨੇ ਔਰ ਅੰਦਰ ਨੈਗੇਟਿਵਿਟੀ ਕਿੰਨੀ ਆਉਂਦੀ ਹੈ ਜੀ, ਆਪਣੇ ਆਪ ਨੂੰ ਕੋਸਦੇ ਵੀ ਹੋ ਕਿ ਯਾਰ ਕਿਹੜਾ ਰੋਲ ਲੈ ਕੇ ਬਹਿ ਗਿਆ ਮੈਂ?
ਔਰੰਗਜ਼ੇਬ ਦੀ ਪਰਸਨੈਲਿਟੀ ਹੈ ਨਾ, ਉਹਨੂੰ ਸਮਝਣਾ ਬਹੁਤ ਔਖਾ ਹੈ। ਅੱਛਾ। ਪਾਸੇ ਉਹ ਪੰਜ ਵਕਤ ਦਾ ਨਮਾਜ਼ੀ ਹੈ ਤੇ ਦੂਏ ਪਾਸੇ ਉਹ ਇੰਨਾ ਸਖਤ ਹੈ। ਤੀਏ ਪਾਸੇ ਉਹ ਇੱਕ ਵੀ ਪੈਸਾ ਖਜ਼ਾਨੇ ਚੋਂ ਨਹੀਂ ਖਰਚ ਹੋਣ ਦਿੰਦਾ ਤੇ ਦੂਏ ਪਾਸੇ ਲੜਾਈਆਂ ਤੋਂ ਉਹ ਇੰਨਾ ਪੈਸਾ ਲਾ ਰਿਹਾ ਹੈਗਾ। ਮੈਂ ਇਹ ਕਹਾਂਗਾ ਕਿ ਔਰੰਗਜ਼ੇਬ ਇੰਨਾ ਕਰੂਲ ਨਹੀਂ ਸੀ, ਜਿਹਦੀ ਉਹਦੇ ਆਲੇ ਦੁਆਲੇ ਜਿਹੜੀ ਮੌਲਵੀਆਂ ਦੀ ਬਾੜ ਬਣ ਗਈ ਸੀਗੀ ਨਾ, ਉਹਨਾਂ ਨੇ ਉਹਨੂੰ ਮਿਸਗਾਈਡੈਂਸ ਕੀਤੀ। ਜਾਂ ਜਿਹੜੀ ਇਹ ਬੱਚਿਆਂ ਦੀ ਸ਼ਹਾਦਤ ਹੈ, ਇਹਦੇ ਵਿੱਚ ਵਜ਼ੀਰ ਖਾਨ ਦੀ ਗਲਤੀ ਜ਼ਿਆਦਾ, ਗਲਤੀ ਜ਼ਿਆਦਾ ਕੀ, ਸਾਰੀ ਗਲਤੀ ਹੀ ਵਜ਼ੀਰ ਖਾਨ। ਗੁਰੂ ਸਾਹਿਬ ਦੀ ਲੜਾਈ ਮੁਸਲਮਾਨਾਂ ਨਾਲ ਨਹੀਂ ਸੀ। ਸਾਹਿਬ ਦੀ ਉਸ ਵਕਤ ਦੇ ਜੋ ਉਸ ਵਕਤ ਦਾ ਪ੍ਰੈਜ਼ੈਂਟ ਸਿਸਟਮ ਸੀਗਾ, ਚਾਹੇ ਔਰੰਗਜ਼ੇਬ ਸੀ, ਚਾਹੇ ਉਹ ਸ਼ਹਿਜ਼ਾਦਾ ਮੁਅੱਜ਼ਮ ਸੀ ਜਾਂ ਹੋਰ ਸੀ, ਕਿਸੇ ਕੋਈ ਵੀ ਹੋਵੇ, ਜਾਂ ਵਜ਼ੀਰ ਖਾਨ ਸੀ, ਇਹ ਉਹਨਾਂ ਦੇ ਖਿਲਾਫ ਸੀਗੇ। ਜੇ ਵਜ਼ੀਰ ਖਾਨ ਨੇ ਐਡੀ ਵੱਡੀ ਗਲਤੀ ਕੀਤੀ ਹੈ, ਤਾਂ ਗਨੀ ਖਾਨ ਤੇ ਨਬੀ ਖਾਨ ਵੀ ਮੁਸਲਮਾਨ ਸੀਗੇ, ਬੀਬੀ ਮੁਮਤਾਜ਼ ਵੀ ਮੁਸਲਮਾਨ ਹੈ, ਨਿਹੰਗ ਖਾਨ ਵੀ ਮੁਸਲਮਾਨ ਹੈ, ਪੀਰ ਬੁੱਧੂ ਸ਼ਾਹ ਵੀ ਮੁਸਲਮਾਨ ਹੈ, ਨੂਰਾ ਮਾਹੀ ਵੀ ਮੁਸਲਮਾਨ ਹੈ, ਰਾਏ ਕੱਲਾ ਵੀ ਮੁਸਲਮਾਨ ਹੈ, ਰਾਏ ਸ਼ਮੀਰ ਵੀ ਮੁਸਲਮਾਨ ਹੈ। ਤੇ ਫਿਰ ਉਹ ਕਿੱਥੇ ਗਏ?
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੌਣ ਨਹੀਂ ਜਾਣਦਾ? ਸਾਰੀ ਦੁਨੀਆ ਉਹਨਾਂ ਨੂੰ ਸਰਬੰਸਦਾਨੀ ਵੀ ਆਖਦੀ ਹੈ, ਦਸ਼ਮੇਸ਼ ਪਿਤਾ ਵੀ ਆਖਦੇ ਨੇ। ਦੱਸ ਦਿੰਦੇ ਹਾਂ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੰਗਾਂ ਲੜੀਆਂ, ਜੰਗਾਂ ਦੀ ਜਿੱਤ ਹੋਈ। ਦੂਜੇ ਪਾਸੇ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ, ਚਾਰ ਸਾਹਿਬਜ਼ਾਦੇ ਇਸ ਕੌਮ ਦੇ ਉੱਤੋਂ ਵਾਰੇ, ਦੂਜੇ ਪਾਸੇ ਹੋਰ ਵੀ ਪਰਿਵਾਰ ਕੌਮ ਦੇ ਉੱਤੋਂ ਵਾਰਿਆ, ਪਰ ਉਹਨਾਂ ਦੀ ਜੀਵਨੀ ਦੇ ਉੱਤੇ ਹਿਸਟਰੀ ਬਣਾਈ ਹੋਈ ਹੈ। ਜੀਵਨੀ ਨੂੰ ਪੜ੍ਹ ਕੇ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਦੱਸ ਰਹੇ ਨੇ। ਇੱਕ ਕੈਲੀਫੋਰਨੀਆ ਦਾ ਗਰੁੱਪ ਹੈ ਜੋ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਗੁਰੂ ਸਿੰਘ ਦੀ ਪੂਰੀ ਜੀਵਨੀ ਬਾਰੇ ਜ਼ਿਕਰ ਕਰਦੇ ਨੇ। ਤਾਂ ਸਾਡੇ ਨਾਲ ਪੂਰੀ ਸਟਾਰ ਕਾਸਟ ਸਾਡੇ ਨਾਲ ਹੈ। ਜਦੋਂ ਇਹ ਸਟੇਜ ਦੇ ਉੱਤੇ ਪੂਰੀ ਦੱਸਦੇ ਨੇ ਗੁਰੂ ਸਾਹਿਬ ਦੀ ਜੀਵਨੀ, ਤਾਂ ਉਸ ਤੋਂ ਬਾਅਦ ਕਈ ਸੰਗਤਾਂ ਦੇ ਅੱਖਾਂ ਦੇ ਵਿੱਚ ਰੋਣਾ ਵੀ ਆਉਂਦਾ ਹੈ, ਕਿਉਂਕਿ ਗੁਰੂ ਸਿੰਘ ਉਹ ਸੀ ਜਿਹੜੇ ਲਿਖਾਰੀ ਵੀ ਬਹੁਤ ਵੱਡੇ ਸੀ, ਯੋਧੇ ਵੀ ਬਹੁਤ ਵੱਡੇ ਸੀ, ਭਗਤੀ ਦੇ ਵਿੱਚ ਵੀ ਪੂਰੇ ਸੀ। ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। HN1 news ਦੇਖ ਰਹੇ ਚੈਨਲ ਨੂੰ ਮੇਰੇ ਵੱਲੋਂ ਤੇ ਮੇਰੀ ਪੰਜਾਬ ਲੋਕ ਰੰਗ ਦੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਅੱਜ ਘੜੂੰਏ ਦੇ ਵਿੱਚ 23 ਦਸੰਬਰ ਨੂੰ ਨਾਟਕ ਖੇਡਿਆ ਗਿਆ ਸੀ ਪੰਜਾਬ ਲੋਕ ਰੰਗ ਦੀ ਟੀਮ ਵੱਲੋਂ ਜ਼ਫਰਨਾਮਾ। ਜ਼ਫਰਨਾਮਾ ਗੁਰੂ ਸਾਹਿਬ ਨੂੰ ਲਿਖਣਾ ਕਿਉਂ ਪਿਆ? ਕੀ ਕਾਰਨ ਸਨ, ਕੀ ਸਰਕਮਸਟੈਂਸਸ ਕੀ ਬਣ ਗਏ ਸਨ ਕਿ ਉਹਨਾਂ ਨੇ ਇਹ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ? ਜ਼ਿਆਦਾਤਰ ਸਾਡਾ ਇਹ ਜਿਹੜਾ ਨਾਟਕ ਸੀਗਾ ਜੀ, ਇਸ ਚੀਜ਼ ਨੂੰ ਜ਼ਿਆਦਾ ਬਿਆਨ ਕਰਦਾ ਹੈ ਕਿ ਉਹ ਕਿਹੇ ਜਿਹੇ ਇਹ ਸਿਚੁਏਸ਼ਨਸ ਹੋ ਗਈਆਂ ਸਨ ਗੁਰੂ ਜੀ ਦੇ ਟਾਈਮ ਦੇ ਵਿੱਚ ਕਿ ਜਿਹਦੇ ਕਰਕੇ ਉਹਨਾਂ ਨੂੰ ਇਹ ਗੱਲ ਸਾਰੀ ਲਿਖਣੀ ਪਈ। ਸੋ ਗੁਰੂ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਆਖਰੀ ਵਕਤ ਤੱਕ ਦਾ ਸਾਰੇ ਦਾ ਸਾਰਾ ਸਫ਼ਰ ਹੈ, ਜੋ ਇਹ ਅੱਜ ਅਸੀਂ ਇੱਥੇ ਘੜੂੰਏ ਦੇ ਅੰਦਰ 23 ਦਸੰਬਰ ਨੂੰ ਕੀਤਾ ਹੈ ਤੇ ਦਿਨ ਵੀ ਉਹ ਸ਼ਹੀਦੀ ਦੇ ਚੱਲਦੇ ਨੇ, ਸ਼ਹਾਦਤ ਦੇ ਦਿਨ ਚੱਲਦੇ ਨੇ। ਅੱਜ ਦੇ ਦਿਨ ਹੀ ਐਕਚੁਅਲ 'ਚ ਬੱਚੇ ਮੋਰਿੰਡੇ ਪੇਸ਼ ਕੀਤੇ ਗਏ ਸੀ ਕੋਤਵਾਲੀ ਦੇ ਵਿੱਚ। ਉਹ ਸਾਰੇ ਸੀਨ ਅਸੀਂ ਦਿਖਾਏ ਨੇ, ਕ੍ਰੀਏਟ ਕੀਤੇ ਨੇ ਤੇ ਮੇਰੀ ਟੀਮ ਨੇ ਬਾਖੂਬੀ ਅੱਜ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ ਹੈ। ਸੋ ਚੰਗਾ ਲੱਗਦਾ ਹੈ ਜੀ ਤੇ ਲੋਕਾਂ ਨੇ ਬੜੇ ਵਧੀਆ ਕਮੈਂਟ ਦਿੱਤੇ ਨੇ ਕਿ ਇਸ ਚੀਜ਼ ਦੀ ਸਾਨੂੰ ਲੋੜ ਹੈ ਤਾਂ ਕਿ ਕੌਮ ਹੋਰ ਪਾਸੇ ਨੂੰ ਤੁਰ ਰਹੀ ਹੈ।
ਕੈਲੀਫੋਰਨੀਆ ਵਰਗੀ ਕੰਟਰੀ 'ਚ ਰਹਿ ਕੇ ਤੁਸੀਂ ਪੂਰਾ ਜਿਸ ਤਰੀਕੇ ਨਾਲ ਜ਼ਫਰਨਾਮਾ ਲਿਖਿਆ, ਤੁਸੀਂ ਕਹਿ ਰਹੇ ਹੋ ਕਿ ਪੂਰਾ ਦਰਸਾ ਰਹੇ ਹੋ ਉਹਨੂੰ, ਤਾਂ ਇੰਡੀਆ 'ਚ ਵੀ ਆਣ ਕੇ ਐਡੇ ਵੱਡੇ ਪ੍ਰੋਗਰਾਮ ਕਰਨੇ ਬਹੁਤ ਵੱਡੀ ਗੱਲ ਹੁੰਦੀ, ਕਿਉਂਕਿ ਉੱਥੇ ਦੀ ਲਾਈਫ ਬਹੁਤ ਬਿਜ਼ੀ ਬਹੁਤ ਹੈ। ਬੰਦਾ ਆਪਣੀ ਜੌਬ ਤੋਂ ਘਰ, ਘਰ ਤੋਂ ਜੌਬ, ਬਸ ਇੰਨਾ ਕੁ ਸਮਾਂ ਹੁੰਦਾ ਹੈ। ਉਸ ਤੋਂ ਬਾਅਦ ਇਹ ਸਮਾਂ ਕਿਵੇਂ ਕੱਢਦੇ ਹੋ ਤੁਸੀਂ ਪੂਰਾ ਹਿਸਟਰੀ ਨੂੰ ਉਹ ਕਰਨ ਵਾਸਤੇ?
ਦੇਖੋ ਜੀ, ਵਕਤ ਤਾਂ ਕੱਢਣਾ ਪੈਂਦਾ ਹੈ। ਇਹਦੇ ਬਗੈਰ ਕੋਈ ਕੁਛ ਨਹੀਂ। ਕੁਛ ਹਾਸਲ ਕਰਨ ਦੇ ਲਈ ਕੁਛ ਨਾ ਕੁਛ ਤੁਹਾਨੂੰ, ਮਤਲਬ, ਕੀ ਮੈਂ ਕਹਾਂ ਵੀ ਵਕਤ ਦੀ ਗੱਲ ਕਰ ਲਓ, ਫਾਈਨੈਂਸਸ ਦੀ ਗੱਲ ਕਰ ਲਓ ਜਾਂ ਇੱਕ ਡਿਟਰਮੀਨੇਸ਼ਨ ਦੀ ਗੱਲ ਕਰ ਲਓ, ਜਦੋਂ ਤੱਕ ਤੁਹਾਡੇ 'ਚ ਉਹ ਨਹੀਂ ਹੈਗੀ, ਤੁਸੀਂ ਕੁਛ ਨਹੀਂ ਕਰ ਸਕਦੇ। ਪਰ ਫਿਰ ਵੀ ਜੀ ਦੇਖੋ, ਵਕਤ ਕੱਢਿਆ, ਸਾਰੀ ਟੀਮ ਨੇ ਵਕਤ ਕੱਢਿਆ, ਅਸੀਂ ਲੱਗੇ ਰਹੇ ਹਾਂ ਲਿਖਣ ਨੂੰ, ਇਸ ਨੂੰ ਬੜਾ ਟਾਈਮ ਲੱਗਿਆ। ਇਹਦੇ ਵਿੱਚ ਕੋਈ 15-20 ਕਿਤਾਬਾਂ ਦੀ ਰੈਫਰੈਂਸ ਜੇ ਮੈਂ ਦੇਵਾਂ ਤਾਂ ਇੱਕ ਬਹੁਤ ਲੰਬੀ ਲਾਈਨ ਹੈ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਕੋਈ ਹਿਸਟਰੀ ਤੋਂ ਇੱਧਰ ਉੱਧਰ ਲਾਈਨ ਹੋ ਜਾਵੇ ਜਾਂ ਕੋਈ ਸਾਡਾ ਐਵੇਂ ਮਿੱਥ ਹੋ ਜਾਵੇ, ਅਸੀਂ ਕੋਰ ਤੋਂ ਬਣਾ ਕੇ ਕੋਈ ਗੱਲ ਕਹਿ ਦਈਏ। ਉਹਨਾਂ ਗੱਲਾਂ ਦਾ ਅਸੀਂ ਬੜਾ ਖਿਆਲ ਰੱਖਿਆ ਮੈਂ ਲਿਖਣ ਦੇ ਵਿੱਚ, ਤੇ ਬਾਕੀ ਟੀਮ ਨੇ ਬਾਖੂਬੀ ਨਿਭਾਇਆ ਹੈਗਾ। ਅਸੀਂ ਡਰੈਸਸ ਤੋਂ ਲੈ ਕੇ, ਡਾਇਰੈਕਸ਼ਨ ਤੋਂ ਲੈ ਕੇ, ਐਕਟਿੰਗ ਤੋਂ ਲੈ ਕੇ ਇੱਕ ਇੱਕ ਬੰਦੇ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਗੱਲ ਸਿੱਖੀ ਹੈ ਅਤੇ ਉੱਥੇ ਸਾਨੂੰ ਆਡੀਅੰਸ ਨੇ ਜ਼ਿਆਦਾ ਮਜਬੂਰ ਕੀਤਾ ਕਿ ਨਹੀਂ ਬਈ, ਇਸ ਨਾਟਕ ਦੀ ਤਾਂ ਪੰਜਾਬ ਦੇ ਵਿੱਚ ਜ਼ਿਆਦਾ ਲੋੜ ਹੈ ਅੱਜ ਕੱਲ੍ਹ। ਸੋ ਉਹ ਸਾਨੂੰ ਦਿਲ ਗੱਲ ਨੂੰ ਲੱਗੀ ਤੇ ਅਸੀਂ ਇੱਥੇ ਆ ਗਏ ਜੀ, ਤੁਹਾਨੂੰ ਦਿਖਾ।
ਤੁਹਾਡਾ ਕਾਹਦਾ ਰੋਲ ਸੀ ਜੀ?
ਮੇਰਾ ਔਰੰਗਜ਼ੇਬ ਦਾ ਰੋਲ ਸੀ। ਹਾਂਜੀ।
ਬਹੁਤ ਤੁਸੀਂ ਬੜਾ ਰੋਲ ਲਿਆ ਜੀ, ਜਿਹੜਾ ਮਤਲਬ ਕਿ ਲੋਕ ਉਹ ਤੋਂ ਨਫ਼ਰਤ ਕਰਦੇ ਨੇ ਔਰੰਗਜ਼ੇਬ ਤੋਂ, ਪਰ ਕਿੰਨਾ ਕੁ ਮੁਸ਼ਕਲ ਸੀ ਨਿਭਾਉਣਾ, ਕਿਉਂਕਿ ਉਸ ਤਰੀਕੇ ਨਾਲ ਡਾਇਲੌਗ ਬੋਲਣੇ, ਉਸ ਤਰੀਕੇ ਨਾਲ ਹੱਤਿਆਚਾਰ ਜਿਵੇਂ ਕੀਤੇ ਗਏ ਸੀ ਉਸ ਸਮੇਂ ਦੇ ਵਿੱਚ, ਤਾਂ ਉਹ ਚੀਜ਼ ਦਿਖਾਣੀ ਤਾਂ ਕਿੰਨਾ ਕੁ ਮੁਸ਼ਕਲ ਹੁੰਦਾ ਹੈ? ਅੰਦਰ ਨੈਗੇਟਿਵਿਟੀ ਕਿੰਨੀ ਆਉਂਦੀ ਹੈ ਜੀ? ਆਪਣੇ ਆਪ ਨੂੰ ਕੋਸਦੇ ਵੀ ਹੋ ਕਿ ਯਾਰ ਕਿਹੜਾ ਰੋਲ ਲੈ ਕੇ ਬਹਿ ਗਿਆ ਮੈਂ?
ਅਸਲ 'ਚ ਜਿਹੜੀ ਔਰੰਗਜ਼ੇਬ ਦੀ ਪਰਸਨੈਲਿਟੀ ਹੈ ਨਾ, ਉਹਨੂੰ ਸਮਝਣਾ ਬਹੁਤ ਔਖਾ ਹੈ।
ਅੱਛਾ ਜੀ।
ਤੇ ਮੈਂ ਇੱਕ ਬੁੱਕ ਪੜ੍ਹੀ, ਦਾ ਰੀਅਲ ਔਰੰਗਜ਼ੇਬ। ਦੇਖੋ, ਇੱਕ ਪਾਸੇ ਉਹ ਪੰਜ ਵਕਤ ਦਾ ਨਮਾਜ਼ੀ ਹੈ ਤੇ ਦੂਏ ਪਾਸੇ ਉਹ ਇੰਨਾ ਸਖਤ ਹੈ। ਤੀਏ ਪਾਸੇ ਉਹ ਇੱਕ ਵੀ ਪੈਸਾ ਖਜ਼ਾਨੇ ਚੋਂ ਨਹੀਂ ਖਰਚ ਹੋਣ ਦਿੰਦਾ ਤੇ ਦੂਏ ਪਾਸੇ ਲੜਾਈਆਂ ਤੋਂ ਉਹ ਇੰਨਾ ਪੈਸਾ ਲਾ ਰਿਹਾ ਹੈਗਾ। ਉਹ ਬਹੁਤ ਔਖਾ ਹੈ। ਮੈਂ ਤਾਂ ਇਹ ਕਹਾਂਗਾ ਕਿ ਔਰੰਗਜ਼ੇਬ ਇੰਨਾ ਕਰੂਲ ਨਹੀਂ ਸੀ, ਜਿਹੜੀ ਉਹਦੇ ਆਲੇ ਦੁਆਲੇ ਜਿਹੜੀ ਮੌਲਵੀਆਂ ਦੀ ਬਾੜ ਬਣ ਗਈ ਸੀਗੀ ਨਾ, ਉਹਨਾਂ ਨੇ ਉਹਨੂੰ ਮਿਸਗਾਈਡੈਂਸ ਕੀਤੀ ਜਾਂ ਉਹ ਕਰਿਆ, ਉਹਦੇ ਕਰਕੇ ਉਹਨੂੰ ਇਹ ਫੈਸਲੇ ਲੈਣੇ ਪਏ। ਪਰ ਜਿਹੜੀ ਇਹ ਬੱਚਿਆਂ ਦੀ ਸ਼ਹਾਦਤ ਹੈ, ਇਹਦੇ ਵਿੱਚ ਵਜ਼ੀਰ ਖਾਨ ਦੀ ਗਲਤੀ ਜ਼ਿਆਦਾ, ਗਲਤੀ ਜ਼ਿਆਦਾ ਕੀ, ਸਾਰੀ ਗਲਤੀ ਹੀ ਵਜ਼ੀਰ ਖਾਨ ਦੀ। ਮੈਂ ਮੰਨਦਾ ਹਾਂ, ਅਨੰਦਪੁਰ ਸਾਹਿਬ ਦਾ ਸੀਜ਼ ਹੋਇਆ, ਹਾਂਜੀ, ਔਰੰਗਜ਼ੇਬ ਦੇ ਹੁਕਮ ਸਨ। ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ, ਔਰੰਗਜ਼ੇਬ ਦੇ ਹੁਕਮ ਨਾਲ ਹੋਈ। ਪਰ ਜਿਹੜੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ, ਦੇਖੋ, 10 ਤਰੀਕ ਨੂੰ ਬੱਚੇ ਆਉਂਦੇ ਨੇ, ਹਾਂਜੀ, 13 ਤਰੀਕ ਨੂੰ ਉਹਨਾਂ ਨੂੰ 2 ਦਿਨ ਹੀ ਨੇ ਵਿੱਚ, 10 ਤਰੀਕ ਨੂੰ ਪੇਸ਼ ਹੋਏ, 11 ਤੇ 12, 2 ਦਿਨਾਂ ਦੇ ਵਿੱਚ ਜੇ ਆਪਾਂ, ਉਹ ਔਰੰਗਾਬਾਦ ਸਾਊਥ ਦੇ ਵਿੱਚ ਬੈਠਾ ਮਹਾਰਾਸ਼ਟਰ 'ਚ, ਜੇ ਇੰਨੇ 2 ਦਿਨਾਂ 'ਚ ਆਪਾਂ ਕੋਈ ਬੰਦਾ ਵੀ ਭੇਜਦੇ ਹਾਂ, ਹਾਰਸ ਬੈਕ ਤੇ ਵੀ ਆਪਾਂ ਉਹਨੂੰ ਭੇਜਦੇ ਹਾਂ, ਤਾਂ ਵੀ ਉਹ ਜਾ ਕੇ ਵਾਪਸ ਨਹੀਂ ਮੁੜ ਸਕਦਾ ਕਿ ਇਹ ਉਹਦੇ ਹੁਕਮ ਨੇ, ਹੈ ਨਾ? ਸੋ ਇਸ ਕਰਕੇ ਵਜ਼ੀਰ ਖਾਨ ਆਪ ਇੰਨਾ ਆਪ ਹੁਦਰਾ ਹੋ ਗਿਆ ਸੀਗਾ, ਜਾਂ ਤਾਂ ਉਹਦਾ ਕੋਈ ਲਾਲਚ ਸੀਗਾ, ਜਾਂ ਉਹ ਬਾਦਸ਼ਾਹ ਤੇ ਇੰਨਾ ਇੰਪ੍ਰੈਸਿਵ ਹੋਣਾ ਚਾਹੁੰਦਾ ਸੀਗਾ ਕਿ ਮੈਂ ਬੜਾ ਵਧੀਆ ਵਫਾਦਾਰ ਹਾਂ ਜਾਂ ਇਹ ਹਾਂ, ਪਰ ਜੋ ਵੀ ਕੁਝ ਹੋਇਆ, ਬਹੁਤ ਮਾੜਾ ਹੋਇਆ, ਗਲਤ ਗੱਲ।
ਜਦੋਂ ਤੋਂ ਸਾਹਿਬਜ਼ਾਦਿਆਂ ਦੇ ਉੱਤੇ ਇਸ ਤਰੀਕੇ ਦੇ ਅੱਤਿਆਚਾਰ ਕੀਤੇ, ਨੀਹਾਂ ਚਿਣਾਇਆ ਗਿਆ, ਉਸ ਤੋਂ ਬਾਅਦ ਕਈ ਲੋਕ ਮੁਸਲਮਾਨਾਂ ਨੂੰ ਬੜੀ ਨਫ਼ਰਤ ਭਰੀ ਨਜ਼ਰ ਨਾਲ ਦੇਖਦੇ ਨੇ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਸਰ੍ਹੋਂ ਦੇ ਤੇਲ ਦੇ ਵਿੱਚ ਬਾਂਹ ਪਾ ਕੇ ਉਸ ਤੋਂ ਬਾਅਦ ਤਿਲਾਂ ਦੀ ਬੋਰੀ 'ਚ ਪਾ ਲਓ, ਜਿੰਨੇ ਤਿਲ ਲੱਗਦੇ ਨੇ, ਕਿ ਉਨੀਆਂ ਕਸਮਾਂ ਖਾ ਲੈਣ ਮੁਸਲਮਾਨ, ਕਿ ਫਿਰ ਵੀ ਵਿਸ਼ਵਾਸ ਨਾ ਕਰੋ।
ਨਹੀਂ, ਨਹੀਂ, ਇਹ ਗਲਤ ਹੈ, ਇਹ ਬਿਲਕੁਲ ਗਲਤ ਹੈ। ਗੁਰੂ ਸਾਹਿਬ ਦੀ ਲੜਾਈ ਮੁਸਲਮਾਨਾਂ ਨਾਲ ਨਹੀਂ ਸੀ। ਗੁਰੂ ਸਾਹਿਬ ਦੀ ਉਸ ਵਕਤ ਦੇ, ਜੋ ਉਸ ਵਕਤ ਦਾ ਪ੍ਰੈਜ਼ੈਂਟ ਸਿਸਟਮ ਸੀਗਾ, ਚਾਹੇ ਔਰੰਗਜ਼ੇਬ ਸੀ, ਚਾਹੇ ਉਹ ਸ਼ਹਿਜ਼ਾਦਾ ਮੁਅੱਜ਼ਮ ਸੀ ਜਾਂ ਹੋਰ ਸੀ, ਕਿਸੇ ਕੋਈ ਵੀ ਹੋਵੇ, ਜਾਂ ਵਜ਼ੀਰ ਖਾਨ ਸੀ, ਇਹ ਉਹਨਾਂ ਦੇ ਖਿਲਾਫ ਸੀਗੀ। ਦੇਖੋ, ਜੇ ਵਜ਼ੀਰ ਖਾਨ ਨੇ ਐਡੀ ਵੱਡੀ ਗਲਤੀ ਕੀਤੀ ਹੈ, ਤਾਂ ਗਨੀ ਖਾਨ ਤੇ ਨਬੀ ਖਾਨ ਵੀ ਮੁਸਲਮਾਨ ਸੀਗੇ, ਬੀਬੀ ਮੁਮਤਾਜ਼ ਵੀ ਮੁਸਲਮਾਨ ਹੈ, ਕੋਟਲਾ ਨਿਹੰਗ ਦੇ ਵਿੱਚ ਨਿਹੰਗ ਖਾਨ ਵੀ ਮੁਸਲਮਾਨ ਹੈ, ਪੀਰ ਬੁੱਧੂ ਸ਼ਾਹ ਵੀ ਮੁਸਲਮਾਨ ਹੈ, ਨੂਰਾ ਮਾਹੀ ਵੀ ਮੁਸਲਮਾਨ ਹੈ, ਰਾਏ ਕੱਲਾ ਵੀ ਮੁਸਲਮਾਨ ਹੈ, ਰਾਏ ਸ਼ਮੀਰ ਵੀ ਮੁਸਲਮਾਨ ਹੈ। ਤੇ ਫਿਰ ਉਹ ਕਿੱਥੇ ਗਏ? ਠੀਕ ਹੈ ਨਾ ਜੀ? ਹੋਰ ਜਦੋਂ ਐਡੀ ਵੱਡੀ ਮੁਸੀਬਤ 'ਚ ਮਾਛੀਵਾੜੇ ਤੋਂ ਗੁਰੂ ਸਾਹਿਬ ਨੂੰ ਬਾਹਰ ਲੈ ਕੇ ਕੱਢਣਾ ਗਨੀ ਖਾਨ, ਨਬੀ ਖਾਨ ਨੇ, ਉਹ ਨਹੀਂ, ਨਹੀਂ, ਇਹ ਗਲਤ ਗੱਲ ਹੈ। ਦੂਸਰੇ ਪਾਸੇ ਹਿੰਦੂਆਂ ਦੀ ਵੀ ਜੇ ਆਪਾਂ ਗੱਲ ਕਰੀਏ, ਸਾਰੇ ਹਿੰਦੂ ਮਾੜੇ ਨਹੀਂ। ਜੇ ਗੰਗੂ ਨੇ ਗਲਤੀ ਕੀਤੀ, ਸੁੱਚੇ ਨੇ ਗਲਤੀ ਕੀਤੀ, ਚੰਦੂ ਨੇ ਗਲਤੀ ਕੀਤੀ ਜਾਂ ਪੰਮੇ ਨੇ ਗਲਤੀ ਕੀਤੀ, ਤਾਂ ਉਹਦੇ ਆਪੋਜ਼ਿਟ ਮੋਤੀ ਰਾਮ ਮਹਿਰੇ ਵਰਗੇ ਵੀ ਕੋਈ ਕਰ ਸਕਦਾ ਹੈ ਜੀ? ਉਹਨਾਂ ਦੀ ਕੁਰਬਾਨੀ ਨੂੰ ਨਹੀਂ ਅਸੀਂ ਭੁੱਲ ਸਕਦੇ। ਤੇ ਦੂਸਰਾ ਟੋਡਰਮਲ ਕੌਣ ਸੀਗਾ ਜੀ? ਸੋ ਇਸ ਕਰਕੇ ਜੇ ਬੰਦਾ ਇਹ ਕਹੇ ਜੀ ਆਹ ਮੁਸਲਮਾਨ ਮਾੜਾ ਹੈ, ਹਿੰਦੂ ਮਾੜਾ ਹੈ, ਆਹ ਸਾਡਾ, ਇਹਦੀ ਸਾਡੇ ਨਾਲ ਆਹ ਲੜਾਈ ਹੈ, ਉਹ ਜਿੰਨੇ ਤਿਲ ਬਾਹਾਂ ਨੂੰ ਲੱਗੇ, ਨਾ, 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 ਇਹ ਐਵੇਂ ਲੋਕਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ। ਤੇ ਗੁਰੂ ਸਾਹਿਬ ਦੀ ਤਾਂ ਸਿਸਟਮ ਦੇ ਨਾਲ, ਸੱਚ ਦੇ ਨਾਲ ਉਹਨਾਂ ਨੇ ਪਹਿਰਾ ਦਿੱਤਾ, ਸਾਨੂੰ ਸੋਹਣਾ ਚੰਗਾ ਸੁਚੱਜਾ ਜੀਵਨ ਬਿਤਾਉਣ ਦੀ ਗੱਲ ਕੀਤੀ ਹੈ, ਚੜ੍ਹਦੀ ਕਲਾ ਦਾ। ਅੱਜ ਦੇ ਰੈਫਰੈਂਸ ਜ਼ਫਰਨਾਮਾ ਕਿੱਥੇ ਖੜ੍ਹਾ ਹੈ? ਅੱਜ ਦੇ ਜ਼ਫਰਨਾਮੇ 'ਚ ਦੇਖੋ, ਜ਼ਫਰਨਾਮਾ ਗੁਰੂ ਸਾਹਿਬ ਨੇ ਲਿਖਿਆ, ਉਹਨਾਂ ਨੇ ਪੜ੍ਹਿਆ, ਔਰੰਗਜ਼ੇਬ ਨੇ ਪੜ੍ਹਿਆ ਤੇ ਮਰ ਗਿਆ। ਇਹ ਤਾਂ ਬੜੀ ਛੋਟੀ ਗੱਲ ਹੈ, ਬਹੁਤ ਛੋਟੀ ਗੱਲ ਹੈ। ਬਿਲਕੁਲ, ਬਿਲਕੁਲ। ਪਰ ਅੱਜ ਦੇ ਰੈਫਰੈਂਸ ਜ਼ਫਰਨਾਮੇ ਸਾਨੂੰ ਕੀ ਦੇ ਰਿਹਾ ਹੈ? ਜ਼ਫਰਨਾਮਾ ਸਾਨੂੰ ਸਬਰ ਦੇ ਰਿਹਾ ਹੈ, ਜ਼ਫਰਨਾਮਾ ਸਾਨੂੰ ਸ਼ੁਕਰ ਦੇ ਰਿਹਾ ਹੈ, ਜ਼ਫਰਨਾਮਾ ਸਾਨੂੰ ਚੜ੍ਹਦੀ ਕਲਾ ਦੇ ਰਿਹਾ। ਅੱਜ ਪੰਜਾਬੀ, ਸਿੱਖ ਖਾਸ ਕਰਕੇ ਤਾ ਉਮਰ ਸਾਰੀ ਦੁਨੀਆ 'ਚ ਰਾਜ ਕਰ ਰਹੇ ਨੇ। ਹਾਂਜੀ। ਟੌਪ ਤੇ ਅੱਜ ਜੇ ਕੋਈ ਬੋਲਬਾਲਾ ਹੈ ਤਾਂ ਇਸ ਕੌਮ ਦਾ ਹੈ।
ਹਾਂ, ਬਿਲਕੁਲ।
ਉਹਦੇ ਪਿੱਛੇ ਕੀ ਹੈ? ਚੜ੍ਹਦੀ ਕਲਾ। ਚੜ੍ਹਦੀ ਕਲਾ। ਜੇ ਜ਼ਫਰਨਾਮਾ ਨਾ ਲਿਖਿਆ ਜਾਂਦਾ ਤਾਂ ਬੰਦਾ ਬਹਾਦਰ ਨਾ ਹੁੰਦਾ। ਜੇ ਬੰਦਾ ਬਹਾਦਰ ਨਾ ਹੁੰਦਾ, ਅਸੀਂ ਖੁਦ ਮੁਖਤਿਆਰ ਨਾ ਹੁੰਦੇ। ਜੇ ਅਸੀਂ ਖੁਦ ਮੁਖਤਿਆਰ ਨਾ ਹੁੰਦੇ ਤਾਂ ਮਿਸਲਾਂ ਨਾ ਬਣਦੀਆਂ। ਜੇ ਮਿਸਲਾਂ ਨਾ ਬਣਦੀਆਂ ਤਾਂ ਰਣਜੀਤ ਸਿੰਘ ਦਾ ਰਾਜ ਨਾ ਹੁੰਦਾ। ਜੇ ਰਣਜੀਤ ਸਿੰਘ ਦਾ ਰਾਜ ਨਾ ਹੁੰਦਾ, ਸ਼ਾਇਦ ਆਪਾਂ ਨਾ ਹੁੰਦੇ।
ਅੱਛਾ, ਤੁਸੀਂ ਪੂਰੀ ਹਿਸਟਰੀ ਪੜ੍ਹੀ ਹੈ, 14-15 ਕਿਤਾਬਾਂ ਤੁਸੀਂ ਦੱਸਿਆ ਕਿ ਪੂਰੀਆਂ ਪੜ੍ਹੀਆਂ ਨੇ, ਪੂਰਾ ਇਤਿਹਾਸ ਇਕੱਠਾ ਕੀਤਾ, ਉਸ ਤੋਂ ਬਾਅਦ ਜਾ ਕੇ ਰੋਲ ਵੀ ਤਿਆਰ ਕੀਤੇ ਨੇ, ਕਿਸ ਨੂੰ ਕਿਹੜਾ ਰੋਲ ਦੇਣਾ ਹੈ। ਗੁਰੂ ਸਿੰਘ ਮਹਾਰਾਜ ਬਾਰੇ ਹੋਰ ਕੀ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਜਿਹੜਾ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ? ਤੁਸੀਂ ਤਾਂ ਪੜ੍ਹਿਆ ਬਹੁਤ ਹੈ। ਕਈ ਲੋਕ ਤਾਂ ਇਹ ਸੋਚਦੇ ਨੇ ਕਿ ਲੜਾਈਆਂ ਕਰ ਲਈਆਂ, ਚਾਰ ਭੰਗਾਣੀ ਦੇ ਯੁੱਧ ਹੋ ਗਏ, ਜਿੱਤ ਗਏ, ਸਾਹਿਬਜ਼ਾਦੇ ਸ਼ਹੀਦ ਕਰਾਏ, ਕਿ ਇੰਨਾ ਕੁ ਤੱਕ ਸੀਮਤ ਨੇ। ਉਸ ਤੋਂ ਬਾਅਦ ਕੌਣ ਸੀ, ਕਿਸ ਤਰੀਕੇ ਦੀ ਮਾਲਕ ਸੀ ਉਹ ਚੀਜ਼ ਦੇ ਜਿਹੜੇ?
ਜਦੋਂ ਆਪਾਂ ਪੰਜਾਬ ਦੇ ਵਿੱਚ ਇੱਕ ਪੁਲਿਸ ਦਾ ਰੇਡ ਪੈਂਦੀ ਹੈ ਕਿਤੇ, ਹੈ ਨਾ, ਉਹਦੇ ਵਿੱਚ ਸਭ ਤੋਂ ਦੋਸ਼ੀ ਕੌਣ ਹੁੰਦਾ? ਮੁਖਬਰ। ਮੁਖਬਰੀ ਕਰਦੇ, ਜਿਹੜੇ ਬੰਦੇ ਮੁਖਬਰੀ ਕਰਦੇ ਨੇ। ਹੁਣ ਤੁਸੀਂ ਆਪ ਲੱਭੋ ਕਿ ਸਾਡੇ ਨਾਲ ਮੁਖਬਰੀਆਂ ਕਿਹਨੇ ਕਿਹਨੇ ਕੀਤੀਆਂ ਨੇ। ਮੁਸਲਮਾਨਾਂ ਨੇ ਵੀ ਕੀਤੀਆਂ, ਹਿੰਦੂਆਂ ਨੇ ਵੀ ਕੀਤੀਆਂ, ਹੋਰ ਨੇ ਵੀ ਕੀਤੀਆਂ, ਵਿੱਚੋਂ ਵੀ ਕੀਤੀਆਂ ਨੇ। ਦੇਖੋ, ਜਦੋਂ ਖਾਲਸਾ ਰਾਜ ਦੇ ਵਿੱਚ ਸਭ ਤੋਂ ਵੱਡੀ ਗੱਦਾਰੀ ਕਿਹਨੇ ਕੀਤੀ ਹੈ? ਆਪਾਂ ਡੋਗਰਿਆਂ ਨੂੰ ਕਹਿੰਦੇ ਹਾਂ। ਸਿੱਖ ਘੱਟ ਸੀਗੇ? ਸੰਧਾਂਵਾਲੀਏ ਕੌਣ ਸੀਗੇ? ਹੋਰ ਕੌਣ ਸੀਗੇ? ਚੇਤ ਸਿੰਘ ਨੂੰ ਕਿਹਨੇ ਮਾਰਿਆ? ਅਸੀਂ ਮਾਰਿਆ ਨਾ। ਨੌ ਨਿਹਾਲ ਨੂੰ ਕਿਹਨੇ ਮਾਰਿਆ? ਸੋ ਇਹ ਨਹੀਂ, ਇਹ ਕਿਸੇ ਦੀ ਇੱਕ ਦੀ ਗੱਲ ਕਰਨੀ, ਇਹ ਐਡੀ ਵੱਡੀ ਗੱਲ ਨਹੀਂ ਹੁੰਦੀ। ਇਹ ਤਾਂ ਸਿਸਟਮ ਦੀ ਗੱਲ ਹੈਗੀ ਆ, ਸਾਰੀ ਉਸ ਚੀਜ਼ ਦੀ ਗੱਲ ਹੈ। ਸੋ ਮੈਂ ਇਹਨਾਂ ਚੀਜ਼ਾਂ ਨੂੰ ਬੜਾ ਬੈਲੈਂਸ ਹੋ ਕੇ ਪਲੇ ਲਿਖਿਆ ਹੈ, ਬਹੁਤ ਬੈਲੈਂਸ ਹੋ ਕੇ। ਜੇ ਮੈਂ ਗੰਗੂ ਨੂੰ ਦਿਖਾਇਆ ਤਾਂ ਮੈਂ ਮੋਤੀ ਰਾਮ ਨੂੰ ਵੀ ਦਿਖਾਇਆ, ਜੇ ਮੈਂ ਵਜ਼ੀਰ ਖਾਨ ਨੂੰ ਦਿਖਾਇਆ ਹੈ ਤਾਂ ਗਨੀ ਖਾਨ, ਨਬੀ ਖਾਨ ਦੀ ਵੀ ਗੱਲ ਹੋਈ ਹੈ, ਬੀਬੀ ਮੁਮਤਾਜ਼ ਦੀ ਵੀ ਗੱਲ ਹੋਈ ਹੈਗੀ ਹੈ ਨਾ। ਇਹ ਦੇਖੋ, ਬਸ ਇਹ ਸਾਰੀਆਂ ਜੀ, ਮੈਂ ਨਹੀਂ ਲਿਖਿਆ ਇਹ ਪਲੇ, ਮੇਰੇ ਤੋਂ ਲਿਖਵਾਇਆ ਗਿਆ।
ਸ਼ੁਕਰ ਕਰਦੇ ਹੋ ਮਹਾਰਾਜ ਦਾ ਕਿ ਜਿਹੜਾ ਇੰਨੀ ਵੱਡੀ ਸੇਵਾ ਲੈ ਰਹੇ ਤੁਹਾਤੋਂ?
ਮੈਂ ਕਹਿੰਦਾ ਹੈਗਾ, ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗੇ ਆ। ਜੇ ਮੈਂ ਅੱਜ ਮਰ ਵੀ ਜਾਵਾਂ ਤਾਂ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿ ਮੇਰੇ 'ਚ ਜਿੰਨਾ ਕੁ ਵੀ ਇੱਕ ਇੰਨਾ ਭੋਰਾ ਵੀ ਮੈਂ ਜੋ ਕੁਛ ਕਰ ਸਕਿਆ ਹਾਂ, ਮੈਂ ਆਪਣੀ ਟੀਮ ਦੇ, ਇਕੱਲਾ ਮੈਂ ਕੁਛ ਨਹੀਂ ਕਰ ਸਕਦਾ, ਮੇਰੀ ਟੀਮ ਦੇ ਨਾਲ ਹੈ, ਬੱਚੇ ਨੇ, ਇੱਥੇ ਬੈਠੇ ਵੀ ਮੇਰੇ ਲਈ ਦੁਆ ਕਰਦੇ ਨੇ, ਹੈ ਨਾ, ਇਹ ਸਭ ਉਹਨਾਂ ਨੂੰ ਜਾਂਦਾ ਹੈ।
ਕੈਲੀਫੋਰਨੀਆ 'ਚ ਵੀ ਹੁੰਦਾ ਇਸ ਤਰੀਕੇ ਨਾਲ ਤੁਸੀਂ ਪ੍ਰੋਗਰਾਮ ਕਰਦੇ ਹੋ?
ਹਾਂਜੀ, ਹਾਂਜੀ। ਕੈਲੀਫੋਰਨੀਆ ਦੇ ਇੱਥੇ ਆਉਣ ਤੋਂ ਪਹਿਲਾਂ ਅਸੀਂ ਸਾਲ ਹੋ ਗਿਆ, 24 ਦਸੰਬਰ ਨੂੰ ਅਸੀਂ ਕੱਲ੍ਹ ਨੂੰ ਇਹ ਸ਼ੋਅ ਦੀ ਪਹਿਲੀ ਸ਼ੁਰੂਆਤ ਕੀਤੀ ਸੀਗੀ। ਅੱਜ ਕੱਲ੍ਹ ਨੂੰ 24 ਹੋ ਜਾਣੀ, ਇੱਕ ਸਾਲ ਪੂਰਾ ਹੋ ਗਿਆ। ਇਹ ਹਰ ਇੱਕ ਵੀਕ, ਉੱਥੇ ਹਰ ਇੱਕ ਵੀਕਐਂਡ ਤੇ ਹੁੰਦਾ ਸ਼ੋਅ, ਇੱਥੇ ਰੋਜ਼ ਹੁੰਦਾ ਸੀ।
ਜਦੋਂ ਤੁਸੀਂ ਔਰੰਗਜ਼ੇਬ ਦਾ ਰੋਲ ਕਰਦੇ ਹੋ, ਜਿੰਨੀ ਆਡੀਅੰਸ ਬੈਠੀ ਹੁੰਦੀ ਹੈ, ਤੁਹਾਨੂੰ ਦੇਖਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਜਿਹੜੇ ਤੁਸੀਂ ਡਾਇਲੋਗ ਬੋਲਦੇ ਹੋ ਉਸ ਸਮੇਂ, ਤਾਂ ਉਸ ਤੋਂ ਬਾਅਦ ਕਹਿੰਦੇ ਨਹੀਂ ਹੋਣਾ ਕਿ ਔਰੰਗਜ਼ੇਬ ਨੂੰ ਮਿਲ ਜਾਵੇ ਇੱਕ ਵਾਰੀ ਮੈਨੂੰ, ਕਿ ਫਿਲਮਾਂ 'ਚ ਵੀ ਇਹੀ ਹੁੰਦਾ, ਬੰਦਾ ਨਫ਼ਰਤ ਭਰਿਆ ਕੋਈ ਰੋਲ ਹੋਏ ਨਾ, ਉਹਨੂੰ ਦੇਖਣਾ ਇਸ ਤਰੀਕੇ ਨਾਲ ਕਰਦਾ ਕਿ ਔਰੰਗਜ਼ੇਬ ਨੂੰ, ਇਸ ਨੂੰ ਹਟਾਨੇ ਪਹਿਲਾਂ, ਬਾਅਦ 'ਚ ਬਾਕੀ ਗੱਲਾਂ।
ਇਹ ਤਾਂ ਹੁਣ ਤੁਸੀਂ ਲੋਕਾਂ ਤੋਂ ਪੁੱਛੋ ਜੀ ਵੀ ਉਹ ਕੀ ਕਹਿੰਦੇ ਨੇ।
ਹਾਂਜੀ।
ਹਾਂਜੀ।
ਤੇ ਉਹ ਬਾਕੀ ਜਿਹੜੇ ਅੱਜ ਕੱਲ੍ਹ ਆਪਾਂ ਦੇਖੀਏ ਕਿ ਜਿਸ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਤੋੜਿਆ ਮਰੋੜਿਆ ਵੀ ਜਾ ਰਿਹਾ, ਸਿੱਖੀ ਨੂੰ ਢਾਹ ਵੀ ਲਾਈ ਜਾ ਰਹੀ ਹੈ, ਨੌਜਵਾਨੀ ਨਸ਼ਿਆਂ ਵੱਲ ਵੀ ਜਾ ਰਹੀ ਹੈ, ਗੁਰੂ ਸਾਹਿਬ ਦੀ ਬੇਅਦਬੀਆਂ ਵੀ ਹੋ ਰਹੀਆਂ ਨੇ। ਕਿਹੜੇ ਪਾਸੇ ਨੂੰ ਲੱਗਿਆ ਤੁਹਾਨੂੰ? ਕੈਲੀਫੋਰਨੀਆ ਤੁਸੀਂ ਆਣ ਕੇ ਪੰਜਾਬ ਦੇਖਿਆ, ਕਿਹੜੇ ਪਾਸੇ ਨੂੰ ਜਾ ਰਿਹਾ ਪੰਜਾਬ? ਆਪਣੀ ਨੌਜਵਾਨੀ ਕਿਹੜੇ ਪਾਸੇ ਨੂੰ ਲੱਗ ਰਹੀ ਹੈ ਤੁਹਾਨੂੰ?
ਦੇਖੋ ਜੀ, ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ, ਇੱਕ ਬਹੁਤ ਮੰਦਭਾਗੀ ਹੈ, ਇੱਕ ਬਹੁਤ ਤਰਾਸਦੀ ਗੱਲ ਹੈ। ਕਸੂਰ ਉਹਦੇ ਵਿੱਚ ਮੈਂ ਬੱਚਿਆਂ ਦਾ ਵੀ ਕਹਿਣਾ, ਪਰ ਉਹਦੇ ਵਿੱਚ ਕਸੂਰ ਪੇਰੈਂਟਸ ਦਾ ਜ਼ਿਆਦਾ ਹੈ। ਕੀ ਕਿਉਂ ਹੈ? ਅਸੀਂ ਬੱਚਿਆਂ ਨੂੰ ਤਹਿਜ਼ੀਬ ਜਾਂ ਆਪਣੀ ਹਿਸਟਰੀ ਬਾਰੇ ਦੱਸ ਹੀ ਨਹੀਂ ਸਕੇ। ਠੀਕ ਹੈ ਨਹੀਂ ਜੀ? ਜੇ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਹੀ ਗੱਲ ਫਿਰ ਬਣੂਗੀ ਨਾ ਅੱਗੇ।
ਤਾਂ ਇਹ ਦੋਨੇ ਪਾਸੇ ਦਾ ਕਸੂਰ ਹੈ ਕਿ ਬੱਚਿਆਂ ਦਾ ਵੀ, ਮਾਂ-ਬਾਪ ਦਾ ਵੀ। ਪਰ ਅੱਗੇ ਕਿੰਨੀ ਕੁ ਲੋੜ ਹੈ ਸੁਚੇਤ ਹੋਣ ਦੀ, ਮਾਂ-ਬਾਪ ਨੂੰ ਵੀ, ਬੱਚਿਆਂ ਨੂੰ ਵੀ, ਕਿਉਂਕਿ ਬਹੁਤ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ, ਦਿਨੋਂ ਦਿਨ ਹੀ ਬਦਲਦਾ ਹੀ ਜਾ ਰਿਹਾ ਪੰਜਾਬ। ਦਿਨੋਂ ਦਿਨ ਕ੍ਰਾਈਮ ਦੀਆਂ ਖਬਰਾਂ, ਦਿਨੋਂ ਦਿਨ ਹੀ ਨਸ਼ਿਆਂ ਦੀ ਖਬਰਾਂ, ਚਿੱਟਾ ਸਾਡੇ ਘੁਣ ਵਾਂਗੂ ਖਾ ਗਿਆ ਨੌਜਵਾਨ, ਜਿਹੜੇ ਯੋਧੇ ਮੰਨੇ ਜਾਂਦੇ ਸੀ ਜਿਹੜੇ ਪੰਜਾਬ ਨੂੰ, ਜਿਹਦਾ ਪਾਣੀ ਵੀ ਪੀ ਕੇ ਯੋਧੇ ਹੋਏ ਨੇ, ਪਰ ਅੱਜ ਪਾਣੀ ਵੀ ਗੰਧਲਾ ਹੋ ਰਿਹਾ ਜੀ।
ਸਾਰਾ ਕੁਛ ਹੀ ਕਹਿਣਾ ਵੀ ਸਾਰਾ ਹੀ ਤਾਣਾ ਬਾਣਾ ਉਲਝਿਆ ਪਿਆ ਹੈ। ਇਹ ਤਾਂ ਕੋਈ ਰੱਬ ਦੀ ਇਲਹਾਮ ਦੀ ਆਵਾਜ਼ ਆਵੇ, ਕੋਈ ਐਸਾ ਮਰਦ ਗਮੜਾ ਫੇਰ ਉੱਠੇ ਜਿਹੜਾ ਕਿ ਕੌਮ ਨੂੰ ਜਾਗ ਲਾਵੇ ਤੇ ਜਗਾਵੇ ਕਿ ਨਹੀਂ ਬਈ, ਆਪਣੇ ਵਿਰਸੇ ਨੂੰ ਸੰਭਾਲੋ। ਇਹ ਜਾਤਾਂ ਪਾਤਾਂ ਨੂੰ ਛੱਡੋ ਪਰਾਂ, ਇਹ ਸਭ ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨਬੋ, ਹੈ ਨਾ ਜੀ? ਇਹ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਹੈ।
ਪਰ ਇੱਕ ਗੱਲ ਇਹ ਵੀ ਮੰਨ ਸਕਦੇ ਹੋ ਕਿ ਗੁਰੂ ਸਾਹਿਬ ਨੂੰ ਸਾਰੇ ਮੰਨਦੇ ਨੇ, ਪਰ ਗੁਰੂ ਸਾਹਿਬ ਦੀ ਬਹੁਤ ਘੱਟ ਮੰਨਦੇ ਨੇ ਲੋਕ। ਇਹ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ?
ਹੁਣ ਮੈਂ ਕੀ ਕਹਾਂ, ਲੱਗੀ ਹੈ, ਜੇ ਅਸੀਂ ਗੁਰੂ ਦੀ ਗੱਲ ਮੰਨੀਏ ਤਾਂ ਇਹ ਪ੍ਰੋਬਲਮ ਆਉਣੀ ਹੀ ਨਹੀਂ ਸੀ, ਕਿਉਂਕਿ ਅਸੀਂ ਕਹਿੰਦੇ ਹਾਂ, ਪਰ ਅਸੀਂ ਮੰਨਦੇ ਨਹੀਂ।
ਕਿਹੜੇ ਕਿਹੜੇ ਰੋਲ, ਮੈਂ ਲਾਸਟ ਦੇ ਵਿੱਚ ਪੁੱਛਾਂ, ਕਿਹੜੇ ਕਿਹੜੇ ਰੋਲ ਇਸ ਤੁਸੀਂ ਪ੍ਰੋਗਰਾਮ ਦੇ ਵਿੱਚ ਦਿਖਾਏ ਨੇ, ਕਿਹੜੇ ਕਿਹੜੇ ਦਾ ਰੋਲ ਨਿਭਾਇਆ, ਕਿਸ ਤਰੀਕੇ?
ਦੇਖੋ ਜੀ, ਇਹਦੇ ਵਿੱਚ ਮੈਂ ਪਟਨਾ ਸਾਹਿਬ ਤੋਂ ਸ਼ੁਰੂ ਕਰਕੇ ਭਿੱਖਣ ਸ਼ਾਹ ਗੁਰੂ ਸਾਹਿਬ ਨੂੰ ਪਹਿਚਾਣਦੇ ਨੇ, ਫਿਰ ਅਨੰਦਪੁਰ ਸਾਹਿਬ ਦੀ ਸੀਜ ਦਿਖਾਈ ਹੈ। ਅਨੰਦਪੁਰ ਸਾਹਿਬ ਦੀ ਸੀਜ ਦੇ ਅੰਦਰ ਕਿ ਅਸਲੀ ਕਲਪਰੇਟ ਕੌਣ ਸੀਗੇ। ਜੇ ਮੈਂ ਤੁਹਾਨੂੰ ਬੁਲਾਊਂਗਾ ਤਾਂ ਹੀ ਸੀ, ਉਹਨੂੰ ਬੁਲਾਇਆ ਕਿਹਨਾਂ ਨੇ। ਉਹਦੇ ਬਾਅਦ ਚਮਕੌਰ 'ਚ ਕੀ ਹੋਇਆ, ਕਿੰਨੇ ਬੰਦੇ ਉੱਥੇ, ਇਨਫੋਰਮੇਟਿਵ ਬਹੁਤ ਸੀਗੀ। ਫਿਰ ਮਾਛੀਵਾੜੇ ਦੇ ਵਿੱਚ ਗੁਰੂ ਸਾਹਿਬ ਨੇ ਫਤਿਹਨਾਮਾ ਲਿਖਿਆ, ਫਤਿਹਨਾਮੇ ਦਾ ਵਰਬਲ ਜਵਾਬ ਆਇਆ, ਵਰਬਲ ਜਵਾਬ ਦਾ ਗੁਰੂ ਸਾਹਿਬ ਨੇ ਰਿਟਨ ਜਵਾਬ ਦਿੱਤਾ, ਜਿਸ ਨੂੰ ਆਪਾਂ ਜ਼ਫਰਨਾਮਾ ਕਹਿੰਦੇ ਹਾਂ, ਹੈ ਨਾ ਜੀ? ਜ਼ਫਰਨਾਮੇ ਦੇ ਕਿੰਨੇ ਸ਼ੇਅਰ ਸੀਗੇ, ਜ਼ਫਰਨਾਮੇ ਦੇ ਪਹਿਲੇ ਸ਼ੇਅਰਾਂ 'ਚ ਅਕਾਲ ਉਸਤਤ ਕਿੰਨੀ ਕੀਤੀ ਗਈ ਹੈਗੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਔਰੰਗਜ਼ੇਬ ਨੂੰ ਗੁਰੂ ਸਾਹਿਬ ਨੇ ਕਿਤੇ ਉੱਚਾ ਬੋਲ ਨਹੀਂ ਬੋਲਿਆ। ਇਹੀ ਇਹੀ ਸਭ ਤੋਂ ਵੱਡੀ ਗੱਲ ਹੈ।
ਉਸ ਜ਼ਫਰਨਾਮੇ 'ਚ? ਅੱਛਾ ਜੀ।
ਕਿ ਰੋਸ਼ਨ ਜ਼ਮੀਰ است ਹੁਸਨ ਜਮਾਲ, ਖੁਦਾਵੰਦ ਬਖਸ਼ੰਦੇ ਮੁਲਕ ਓ ਮਾਲ। ਸ਼ਾਹ ਸ਼ਾਹਾਨ ਔਰੰਗਜ਼ੇਬ ਚਾਲਾਕ ਦਸਤੂਰ ਚਾਬੁਕ ਰਕੀਬ।
ਇਹ ਬਹੁਤ ਵੱਡੀ ਗਿਣਤੀ ਹੈ। ਅਸੀਂ ਮਾੜੀ ਜਿਹੀ ਸਾਡੇ ਨਾਲ ਕੋਈ ਗੁੱਸਾ ਹੋ ਜਾਵੇ ਨਾ, ਅਸੀਂ ਉਹਦੀਆਂ 10 ਪੀੜ੍ਹੀਆਂ ਨੂੰ ਛਾਣ ਕੇ ਧਰ ਦਿੰਦੇ ਹਾਂ। ਪਰ ਗੁਰੂ ਸਾਹਿਬ ਨੇ ਕਿਤੇ ਵੀ ਕਿਤੇ ਉਹਨੂੰ ਔਰੰਗਾ ਨਹੀਂ ਲਿਖਿਆ। ਸ਼ਾਹਿਨਸ਼ਾਹ ਸ਼ਾਹ ਔਰੰਗਜ਼ੇਬ।
ਥੋੜ੍ਹਾ ਜਿਹਾ ਮੈਂ ਹੁਣ ਥੋੜ੍ਹਾ ਜਿਹਾ 1 ਮਿੰਟ ਹੋਰ ਲੈਣਾ ਤੁਹਾਡਾ। ਜਿਹੜਾ ਜ਼ਫਰਨਾਮਾ ਲਾਸਟ ਦੇ ਵਿੱਚ ਗੁਰੂ ਸਾਹਿਬ ਨੇ ਲਿਖਿਆ ਸੀ ਔਰੰਗਜ਼ੇਬ ਨੂੰ, ਹਾਂਜੀ, ਉਹਦੇ ਵਿੱਚ ਦੱਸੋ, ਜਿਹੜੀਆਂ ਜ਼ਫਰਨਾਮੇ ਦੀਆਂ ਜਦੋਂ ਲਾਈਨਾਂ ਪੜ੍ਹਦਾ ਹੈ ਔਰੰਗਜ਼ੇਬ, ਉਸ ਤੋਂ ਬਾਅਦ ਜਾ ਕੇ ਉਸ ਨੂੰ ਅਫਸੋਸ ਵੀ ਬਹੁਤ ਹੁੰਦਾ ਹੈ, ਜਿਸ ਤਰੀਕੇ ਨਾਲ ਇਤਿਹਾਸ 'ਚ ਸੁਣਿਆ ਅਸੀਂ। ਇਹ ਕਿਹੜੀਆਂ ਲਾਈਨਾਂ ਸੀ ਜਿਹੜੀਆਂ ਗੁਰੂ ਸਾਹਿਬ ਨੇ ਆਪਣੇ ਹੱਥ ਦੀ ਕਲਮ ਨਾਲ ਇਸ ਤਰੀਕੇ ਦੇ ਤੀਰ ਬੋਲਾਂ ਦੇ ਨਾਲ ਮਾਰੇ ਨੇ, ਉਸ ਲਿਖਤ ਦੇ ਮਾਰੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਸੀਗੀ ਕਿ ਮੈਂ ਸੈਨ ਹੋਜ਼ੇ, ਸਾਡਾ ਇੱਕ ਸ਼ਹਿਰ ਹੈ ਉੱਥੇ ਨੇੜੇ, ਹਾਂਜੀ, ਉੱਥੇ ਇੱਕ ਫਾਰਸੀ ਦੇ ਬਹੁਤ ਵੱਡੇ ਪ੍ਰੋਫੈਸਰ ਨੇ, ਮੈਂ ਉਹਨਾਂ ਕੋਲ ਜ਼ਫਰਨਾਮਾ ਲੈ ਕੇ ਗਿਆ। ਤੇ ਅਗਲੇ ਦਿਨ ਜਦੋਂ ਉਹਨਾਂ ਨੇ ਪੜ੍ਹਿਆ ਤੇ ਮੈਨੂੰ ਕਾਲ ਕਰੀ, ਕਹਿੰਦੇ ਵੀ ਕਿਹਨਾਂ ਦਾ ਲਿਖਿਆ ਹੋਇਆ ਹੈ?
ਅੱਛਾ ਜੀ, ਉਹ ਵੀ ਪੁੱਛਦੇ ਸੀ?
ਹਾਂ।
ਅੱਛਾ ਜੀ।
ਮੈਂ ਵੀ ਸਾਡੇ 10ਵੇਂ ਰਹਿਬਰ ਨੇ। ਉਹਨਾਂ ਨੇ ਕਹਿੰਦਾ ਮੈਂ ਮੰਨ ਹੀ ਨਹੀਂ ਸਕਦਾ।
ਉਹ ਕਿਉਂ?
ਕਹਿੰਦੇ ਵੀ ਐਡੀ ਉੱਡੀ ਫਾਰਸੀ ਦੀ ਜ਼ਬਾਨ ਦੀ ਕਮਾਂਡ ਕੋਈ ਨਾਨ ਪਰਸ਼ੀਅਨ ਬੰਦਾ ਕਰੇ, ਮੈਂ ਮੰਨ ਹੀ ਨਹੀਂ ਸਕਦਾ। ਸ਼ੇਖ ਸਾਦੀ ਤੇ ਫਿਰਦੌਸੀ ਤੋਂ ਬਾਅਦ ਅਗਰ ਫਾਰਸੀ ਦੇ ਵਿੱਚ ਕੋਈ ਰਿਟਨ ਹੈ, ਕੋਈ ਲਿਖਤ ਹੋਈ ਹੈ, ਤਾਂ ਉਹ ਜ਼ਫਰਨਾਮਾ। ਇਹ ਲਿਰਿਸਿਸਟ ਬਹੁਤ ਜ਼ਿਆਦਾ, ਇਹ ਲੈਅ ਹੈ ਇਹਦੇ ਵਿੱਚ ਬਹੁਤ, ਬਹਾਅ ਬਹੁਤ ਛੇਤੀ, ਬਹੁਤ ਛੇਤੀ, ਮਤਲਬ ਨਾ ਸਾਜ਼ ਨਾ ਬਾਜ਼ ਨਾ ਫੌਜ ਨਾ ਫਰਸ਼ ਖੁਦਾਵੰਦ ਬਖਸ਼ੰਦੇ ਹੈ ਸ਼ੋਹਰਸ਼, ਨਾ ਈਮਾਂ ਪ੍ਰਸਤੀ ਨਾ ਜ਼ਾਇੰਦੇ, ਨਾ ਸਾਹਿਬ ਸ਼ਨਾਸੀ ਨਾ ਮੁਹੰਮਦ ਜੀ ਕੀ, ਕਿਉਂਕਿ ਕਿਤੇ ਠਹਿਰਾਵ ਨਹੀਂ ਹੈਗਾ ਇਹਦੇ 'ਚ।
ਲਗਾਤਾਰ ਹੀ ਲਿਖਦੇ।
ਲਗਾਤਾਰ ਹੈ।
ਟਰਾਂਸਲੇਸ਼ਨ ਕੀਤੀ ਤੁਸੀਂ ਉਹਦੀ?
ਹਾਂਜੀ, ਇਹ ਟਰਾਂਸਲੇਟਰ ਅਸੀਂ ਸਟੇਜ ਦੇ ਉੱਤੇ ਕੀਤੀ, ਤਾਂ ਕਿ ਨਹੀਂ ਤਾਂ ਫਿਰ ਲੋਕਾਂ ਨੂੰ ਸਮਝ ਨਹੀਂ ਸੀ ਆਉਣੀ। ਅਸੀਂ ਸਾਰਾ ਦੇਖੋ, ਸਾਰਾ ਹੁਣ ਜ਼ਫਰਨਾਮੇ ਦੇ ਤੇ 112 ਸ਼ੇਅਰ ਨੇ, ਹੈ ਨਾ? 112 ਸ਼ੇਅਰ ਤਾਂ ਕਰ ਨਹੀਂ ਸਕਦੇ।
ਹਾਂਜੀ, ਹਾਂਜੀ।
ਉਹਦੇ ਵਿੱਚੋਂ ਅਸੀਂ ਤੇ ਕੋਈ 13-14 ਸ਼ੇਅਰ ਪਿਕ ਕੀਤੇ, ਹਾਂਜੀ, ਹਰ ਇੱਕ ਪਹਿਲੂ ਦੇ, ਤੇ ਉਹਨਾਂ ਨੂੰ ਅਸੀਂ ਬੋਲ ਕੇ ਫਿਰ ਪੜ੍ਹ ਕੇ ਉਹਦੀ ਟਰਾਂਸਲੇਟ ਵੀ ਕੀਤੀ ਤੇ ਲੋਕਾਂ ਨੂੰ ਦੱਸਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਅਰਵਿੰਦ ਪੁਰੀ ਸਾਡੇ ਨਾਲ ਨੇ। ਪੁਰੀ ਸਾਹਿਬ, ਇਹ ਜਿਹੜੀ ਹਿਸਟਰੀ ਦਿਖਾ ਰਹੇ ਨੇ, ਤਾਂ ਲੱਗਦਾ ਕਿ ਅੱਜ ਪੰਜਾਬ ਨੂੰ ਤਾਂ ਬਹੁਤ ਲੋੜ ਹੈ, ਜਿਸ ਤਰੀਕੇ ਨਾਲ ਪੰਜਾਬ ਦੂਰ ਹੁੰਦਾ ਜਾ ਰਿਹਾ ਸਿੱਖੀ ਤੋਂ ਵੀ, ਦੂਜੇ ਪਾਸੇ ਨਸ਼ਿਆਂ ਵੱਲ ਨੂੰ ਨੌਜਵਾਨ ਜਾ ਰਹੇ।
ਬਿਲਕੁਲ, ਪਹਿਲਾਂ ਤਾਂ ਮੈਂ ਪੰਜਾਬ ਲੋਕ ਮੰਚ ਕੈਲੀਫੋਰਨੀਆ, USA ਤੋਂ ਜਿਹੜੇ ਡਾਕਟਰ ਸੁਰਿੰਦਰ ਸਿੰਘ ਧਨੋਆ ਜੀ, ਜਿਹੜੇ ਕਿ ਇਹਦੇ ਡਾਇਰੈਕਟਰ ਹੈ, ਔਰ ਇਹਨਾਂ ਦੀ ਸਾਰੀ ਟੀਮ, ਹਾਂਜੀ, 20 ਦੇ ਕਰੀਬ ਇਹ ਸਾਰੇ ਉੱਥੋਂ ਆਏ ਔਰ ਮੈਨੂੰ ਮੌਕਾ ਮਿਲਿਆ, ਟੈਗੋਰ ਥੀਏਟਰ 'ਚ ਇਹਨਾਂ ਨੇ ਸ਼ੋਅ ਕੀਤਾ। ਉਸ ਤੋਂ ਪਹਿਲਾਂ ਵੀ ਇਹ ਕੈਨੇਡਾ, ਅਮਰੀਕਾ, ਬੜੀ ਦੂਰ ਦੂਰ ਤੱਕ 28-30 ਸ਼ੋਅ ਕਰ ਚੁੱਕੇ ਹੈ ਤੇ ਇੱਥੇ ਵੀ 1.5 ਮਹੀਨੇ ਤੋਂ ਆਏ। ਤੇ ਇਹ ਚੀਜ਼ਾਂ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਾਂ ਸਾਨੂੰ ਵੀ ਨਹੀਂ ਇੰਨੀ ਨੌਲੇਜ, ਪਰ ਜਦੋਂ ਇਹਨਾਂ ਨੇ ਉਹ ਸ਼ੋਅ ਦਿਖਾਇਆ, ਤਾਂ ਦੇਖ ਕੇ ਇਹ ਰੌਂਗਟੇ ਖੜ੍ਹੇ ਹੋ ਗਏ। ਔਰ ਗੁਰੂ ਮਹਾਰਾਜ ਅੱਜ ਸਾਡੇ, ਆ ਜਾਓ ਧਨੋਆ ਸਾਹਿਬ, ਇਹ ਇੱਥੋਂ ਹੀ ਹੈ, ਮੋਰਿੰਡੇ ਤੋਂ ਹੈ।
ਅੱਛਾ ਜੀ।
ਤੇ ਇਹਨਾਂ ਨੇ ਰੋਲ ਕਰਿਆ ਸੀ ਵਜ਼ੀਰ ਖਾਨ ਦਾ। ਇਹਨਾਂ ਵਜ਼ੀਰ ਖਾਨ ਦਾ ਰੋਲ ਕਰਿਆ।
ਤੁਸੀਂ ਵਜ਼ੀਰ ਖਾਨ ਦਾ ਰੋਲ?
ਹਾਂ।
ਹਾਂਜੀ। ਵਜ਼ੀਰ ਖਾਨ ਤਾਂ ਬਹੁਤ ਤਸ਼ੱਦਦ ਵਾਲਾ ਮੰਨਿਆ ਜਾਂਦਾ ਹੈ ਕਿ ਉਸ ਦਾ ਤਾਂ ਅਗਲਾ ਨਾਮ ਸੁਣਦੇ ਹੀ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਇਹ ਬੰਦੇ ਨੂੰ ਤਾਂ ਇੱਕ ਵਾਰੀ ਮਿਲ ਜੇ, ਵੈਸੇ ਚੱਲਦਾ ਫਿਰਦਾ ਹੀ ਮਿਲ ਜੇ ਕਿਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਪਰ ਤੁਸੀਂ ਰੋਲ ਨਿਭਾਇਆ, ਕਿੰਨਾ ਕੁ ਅੰਦਰ ਆਪਣੇ ਆਪ ਨੂੰ ਫੀਲ ਹੁੰਦਾ ਕਿ ਬਹੁਤ ਰੋਲ ਨੈਗੇਟਿਵ ਸੀ ਇਹ?
ਦੇਖੋ ਜੀ, ਰੋਲ ਕੋਈ ਵੀ ਹੈ, ਚਾਹੇ ਉਹ ਚੰਗਾ ਚਾਹੇ ਮਾੜਾ, ਜਦੋਂ ਤੱਕ ਤੁਸੀਂ ਉਹਨੂੰ ਫੀਲ ਨਹੀਂ ਕਰਦੇ ਨਾ, ਉਦੋਂ ਤੱਕ ਤੁਸੀਂ ਉਹੋ ਜਿਹਾ ਰੋਲ ਕਰ ਨਹੀਂ ਸਕਦੇ। ਤੋ ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਰੋਲ ਕਰਦੇ ਹਾਂ ਤੇ ਅਸੀਂ ਉਹੋ ਜਿਹੇ ਹੋ ਗਏ, ਪਰ ਲੇਕਿਨ ਦਿਖਾਉਣ ਵਾਸਤੇ ਤੁਹਾਨੂੰ ਉਹ ਚੀਜ਼ ਫੀਲ ਕਰਨੀ ਪੈਂਦੀ ਹੈ ਕਿ ਕਿੰਨਾ ਕੁ ਜ਼ਾਲਮ ਬੰਦਾ ਹੋਏਗਾ ਉਹ, ਜਿਹਨੂੰ 7 ਤੇ 9 ਸਾਲ ਦੇ ਬੱਚਿਆਂ ਤੇ ਤਰਸ ਨਹੀਂ ਆਇਆ ਨਾ। ਤੇ ਮੈਨੂੰ ਵੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਉਹੋ ਜਿਹਾ ਹੀ ਜ਼ਾਲਮ ਬਣ ਕੇ ਰੋਲ ਕਰਨ ਦੀ ਕੋਸ਼ਿਸ਼ ਕਰਾਂ ਤੇ I hope ਕਿ ਮੈਂ ਇਸ ਰੋਲ ਦੇ ਨਾਲ ਪੂਰਾ ਨਿਭਾ ਸਕਿਆ।
ਪਰ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਮੈਂ ਉਸ ਤਰੀਕੇ ਨਾਲ ਜ਼ਾਲਮ ਬਣਾ, ਪਰ ਉਹ ਅਸਲੀ ਜ਼ਾਲਮ, ਹਾਂਜੀ, ਤੁਸੀਂ ਇੱਕ ਰੋਲ ਨਿਭਾਇਆ, ਤਾਂ ਉਹਦਾ ਕਿੰਨਾ ਕੁ ਲੱਗਦਾ ਕਿ ਫਰਕ ਪਿਆ ਤੁਹਾਨੂੰ ਕਿ ਉਹ ਕਿੰਨਾ ਕੁ ਜ਼ਾਲਮ ਹੋਏਗਾ, ਅਹਿਸਾਸ ਹੋਇਆ ਇਸ ਚੀਜ਼ ਦਾ?
ਬਿਲਕੁਲ ਹੁੰਦਾ ਜੀ, ਜਦੋਂ ਤੁਸੀਂ ਰੋਲ ਕਰਦੇ ਹੋ ਤੁਹਾਨੂੰ ਪਤਾ ਲੱਗਦਾ ਹੈ। ਘਰ ਦੇ ਵਿੱਚ ਵੀ ਆਪਣੇ ਤੁਸੀਂ ਆਲੇ ਦੁਆਲੇ ਵਿਚਰਦੇ ਹੋ। ਮੇਰਾ ਬੇਟਾ 7 ਸਾਲ ਦਾ, ਉਹ ਮੈਨੂੰ ਕਹਿੰਦਾ, "ਬਾਪੂ, ਤੂੰ ਚੰਗਾ ਨਹੀਂ ਕਰਦਾ ਰੋਲ ਕਰਕੇ ਨਾ, ਇਹ ਰੋਲ ਨਾ ਕਰਨਾ।" ਤੋ ਫੀਲ ਤਾਂ ਹੁੰਦਾ ਅੰਦਰੋਂ, ਫੀਲ ਤਾਂ ਹੁੰਦਾ ਕਿ ਕਿੰਨੇ ਜ਼ਾਲਮ ਮੁਗਲ ਲੋਕ ਸੀ ਨਾ ਜਿਨ੍ਹਾਂ ਨੇ ਸਾਡੇ ਨਾਲ ਇਹ ਕੀਤਾ। ਪਰ ਲੇਕਿਨ ਦੇਖੋ ਜੀ, ਇਹ ਤਾਂ ਉਹਨਾਂ ਦੀ ਮਹਿਮਾ ਕਰਨੀ ਪੈਣੀ ਹੈ। ਜੋ ਰੋਲ ਲਈ ਡਾਇਰੈਕਟਰ ਸਾਹਿਬ ਨੇ ਡਿਊਟੀ ਲਾਈ ਹੈ, ਉਹ ਰੋਲ ਤਾਂ ਆਪਾਂ ਨੇ ਕਰਨਾ ਹੀ ਹੈ।
ਤੇ ਹੋਰ ਵੀ ਪ੍ਰੋਗਰਾਮ ਹੋ ਰਹੇ ਤੁਹਾਡੇ ਪੰਜਾਬ 'ਚ?
ਅੱਜ ਸਾਡਾ ਲਾਸਟ ਸੀਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ਾਇਦ ਸਾਡਾ 26 ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਹੋਰ ਹੋਵੇ। ਸਾਡੀ ਗੱਲਬਾਤ ਚੱਲ ਰਹੀ ਹੈ, ਪਰ ਅਜੇ ਕਨਫਰਮ ਕੁਝ ਨਹੀਂ ਹੈਗਾ, ਤੁਹਾਨੂੰ ਪਤਾ ਸਰਕਾਰ ਦੇ ਪੱਧਰ।
ਕੈਲੀਫੋਰਨੀਆ ਦੀ ਟੀਮ ਨਾਲ ਹੀ ਹੋਈ?
ਬਿਲਕੁਲ ਹੋਈ। ਅਗਰ ਇਹ ਜ਼ਫਰਨਾਮੇ ਦਾ ਕੋਈ ਵੀ ਸ਼ੋਅ ਹੋਏਗਾ ਤਾਂ ਕਰੇਗੀ ਇਹ ਕੈਲੀਫੋਰਨੀਆ ਦੀ ਟੀਮ।
ਪਰ ਲੱਗਦਾ ਕਿ ਇਹਨਾਂ ਨੇ ਬਖੂਬੀ ਨਿਭਾਇਆ, ਜਿਹੜਾ ਆਪਣੇ ਪੰਜਾਬ ਨੂੰ ਬਹੁਤ ਲੋੜ ਸੀ ਇਸ ਚੀਜ਼ ਦੀ।
ਬਿਲਕੁਲ ਜੀ, ਬਿਲਕੁਲ। ਇਹ ਸਾਡਾ ਮਕਸਦ ਹੀ ਇਹ ਕੈਲੀਫੋਰਨੀਆ ਤੋਂ ਚੱਲ ਕੇ ਪੰਜਾਬ ਦੇ ਵਿੱਚ ਆਉਣ ਦਾ ਇਹੀ ਸੀਗਾ ਕਿ ਜ਼ਫਰਨਾਮਾ ਜਿਸ ਧਰਤੀ ਤੇ ਲਿਖਿਆ ਗਿਆ, ਜਿਸ ਜਗ੍ਹਾ ਦੇ ਉੱਤੇ ਇਹ ਸਾਰਾ ਕੁਝ ਵਾਪਰਿਆ, ਸਾਨੂੰ ਇਹ, ਦੇਖੋ, ਠੀਕ ਹੈ, ਅਸੀਂ ਅਮਰੀਕਾ ਕੈਨੇਡਾ ਦੇ ਵਿੱਚ ਖੇਡਿਆ, ਪਰ ਜੋ ਪਿਆਰ ਮੁਹੱਬਤ ਸਾਨੂੰ ਇਸ ਧਰਤੀ ਤੇ ਆ ਕੇ ਮਿਲੀ, ਸਾਡੀ ਆਪਣੀ ਮਿੱਟੀ ਦੇ ਵਿੱਚ ਸਾਨੂੰ ਮਿਲੀ, ਉਹ ਉੱਥੇ ਨਹੀਂ ਮਿਲੀ।
ਪਰ ਇੱਕ ਚੀਜ਼ ਦਾ ਬਹੁਤ ਖਿਆਲ ਰੱਖਣਾ ਪੈਂਦਾ ਹੋਣਾ ਤੁਹਾਨੂੰ, ਇੱਕ ਇੱਕ ਮਤਲਬ ਕਿ ਲਫ਼ਜ਼ ਦਾ, ਇੱਕ ਇੱਕ ਚੀਜ਼ ਦਾ, ਕਿਉਂਕਿ ਅੱਜ ਕੱਲ੍ਹ ਧਾਰਮਿਕ ਭਾਵਨਾ ਹੀ ਬਹੁਤ ਛੇਤੀ ਭੜਕ ਜਾਂਦੀਆਂ ਸਿੱਖਾਂ ਦੀਆਂ, ਜੇ ਕੋਈ ਇਹੀ ਚੀਜ਼ ਬੋਲ ਹੋ ਗਈ ਹੈ ਨਾ, ਤਾਂ ਇਹ ਚੀਜ਼ ਦਾ ਬੜਾ ਧਿਆਨ ਰੱਖਿਆ ਜਾਂਦਾ।
ਬਿਲਕੁਲ ਜੀ, ਇਹ ਸਕ੍ਰਿਪਟ ਨੂੰ ਕੋਈ ਇੱਕ ਵਾਰ ਨਹੀਂ, ਕੋਈ 5, 7, 10 ਵਾਰ ਇਹਦੇ ਤੇ ਅਧਿਐਨ ਕੀਤਾ ਜਾਂਦਾ ਹੈ। ਇਹ ਕੋਈ ਇੱਕ ਦਿਨ ਦੇ ਵਿੱਚ ਲਿਖਿਆ ਹੋਇਆ ਡਰਾਮਾ ਨਹੀਂ ਹੈ, ਇਹਦੇ ਪਿੱਛੇ 3-4 ਸਾਲ ਦੀ ਘੱਟੋ ਘੱਟ 200 ਕਿਤਾਬਾਂ ਦੀ ਰਿਸਰਚ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕਿਤੇ ਵੀ ਕੋਈ ਸ਼ਬਦ ਇਹੋ ਜਿਹਾ ਨਾ ਬੋਲਿਆ ਜਾ ਸਕੇ ਜਿਹਦੇ ਨਾਲ ਕਿਸੇ ਨੂੰ ਵੀ ਕੋਈ ਤਕਲੀਫ ਹੋਵੇ। ਔਰ ਤੁਹਾਨੂੰ ਪਤਾ, ਇਹੀ ਕਾਰਨ ਹੈ ਵੈਸੇ ਜਿਹੜਾ ਸਾਡੇ ਧਾਰਮਿਕ ਜਾਂ ਹਿਸਟੋਰੀਕਲ ਪਲੇਆਂ ਨੂੰ ਕੋਈ ਹੱਥ ਨਹੀਂ ਪਾਉਂਦਾ। ਤੇ ਸੁਰਿੰਦਰ ਸਿੰਘ ਧਨੋਆ ਔਰ ਪੰਜਾਬ ਲੋਕ ਰੰਗ ਦੀ ਟੀਮ ਹੀ ਕਰ ਸਕਦੀ ਹੈ। ਤੇ ਕਿਉਂਕਿ ਲੋਕ ਬਹੁਤ ਡਰਦੇ ਆ, ਕਿਉਂਕਿ ਛੋਟੀ ਛੋਟੀ ਗੱਲ ਤੇ ਬਹੁਤ ਬੜੇ ਮੁੱਦੇ ਬਣ ਜਾਂਦੇ ਆ।
295 ਤਾਂ ਲਿਆਉਣ ਨੂੰ ਤਿਆਰ ਬੈਠੇ ਆ ਉਹ ਸਾਲਾ।
1 ਮਿੰਟ ਲੱਗਦਾ।
ਚੰਗੀ ਚੀਜ਼ ਨੂੰ ਕੋਈ ਨਹੀਂ ਦੇਖਦਾ।
ਹਾਂਜੀ, ਹਾਂਜੀ। ਸੋ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਔਰ ਅਸੀਂ ਇਹਦੇ ਘੱਟੋ ਘੱਟ 50, 55 ਸ਼ੋਅ ਕਰ ਲਏ। ਸਾਨੂੰ ਅੱਜ ਤੱਕ ਕਦੇ ਕਿਸੇ ਨੇ ਨਹੀਂ ਕਿਹਾ, ਤੇ ਇਸ ਦਾ ਮਤਲਬ ਵਾਹਿਗੁਰੂ ਦੀ ਕਿਰਪਾ ਹੈ, ਤੇ ਤਾਂ ਹੀ ਅਸੀਂ ਇਹਨੂੰ ਉਹਦੀ ਕਿਰਪਾ ਦੇ ਨਾਲ ਹੀ ਸਿਰੇ ਤੱਕ ਨਿਭਾ ਸਕੇ।
ਬਿਲਕੁਲ, ਕਿਵੇਂ ਦੇਖਦੇ ਹੋ ਭਾਈ ਸਾਹਿਬ, ਜਿਹੜਾ ਇਹ ਚੀਜ਼ ਦਰਸਾਉਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਫੋਨ ਨਾਲ ਜੁੜੇ ਹੋਏ ਨੇ, ਬੱਚੇ ਟੀਵੀਆਂ ਨਾਲ ਜੁੜੇ ਹੋਏ ਨੇ, ਮੂਵੀਆਂ ਨਾਲ ਜੁੜੇ ਹੋਏ ਨੇ। ਚਾਰ ਸਾਹਿਬਜ਼ਾਦੇ ਮੂਵੀ ਆਈ, ਉਸ ਤੋਂ ਬਾਅਦ ਕਾਫੀ ਬੱਚਿਆਂ ਵਿੱਚ ਰੁਝਾਨ ਦੇਖਣ ਨੂੰ ਮਿਲਿਆ ਕਿ ਅਸੀਂ ਸਿੱਖੀ ਵੱਲ ਜੁੜੀਏ। ਪਰ ਇਸ ਤਰੀਕੇ ਦੇ ਜਿਹੜੇ ਲੋਕ ਮੰਚ ਨੇ, ਜਿਸ ਤਰੀਕੇ ਨਾਲ ਤੁਸੀਂ ਦਰਸਾ ਰਹੇ ਹੋ, ਤਾਂ ਇਹ ਕਿੰਨੀ ਕੁ ਲੋੜ ਬਣ ਗਈ ਅੱਜ ਕੱਲ੍ਹ ਪੰਜਾਬ ਦੇ ਵਿੱਚ?
ਲੋਕ ਮੰਚ ਦੇ ਵਿੱਚ ਜੀ ਜਿੰਨਾ ਵੀ ਅੱਜ ਤੱਕ ਅਸੀਂ ਜੋ ਵੀ ਨਾਟਕ ਦੇਖੇ ਹੈ, ਔਰ ਜੋ ਧਨੋਆ ਸਾਹਿਬ ਸਾਡੇ ਰਾਣਾ ਸੋਨੂ ਜੀ ਹੈ, ਜੋ ਇਹਨਾਂ ਨੇ ਪੇਸ਼ਕਾਰੀ ਕਰੀ ਹੈ ਸਟੇਜ ਦੇ ਉੱਪਰ, ਹਾਂਜੀ। ਮੇਰਾ ਦੂਆ ਤੀਆ ਸ਼ੋਅ ਮੈਂ ਦੇਖਿਆ ਇਹ ਨਾਲ ਜੋ ਵੀ ਚੱਲਿਆ, ਮਤਲਬ ਇੰਨੀ ਮਤਲਬ ਸੰਗਤ, ਮਤਲਬ ਅੱਖਾਂ 'ਚ ਪਾਣੀ ਨਹੀਂ ਸੁੱਕਦਾ ਹੈਗਾ ਜੀ।
ਬਿਲਕੁਲ।
ਇਹ ਇੱਕ ਕਲਾਕਾਰੀ, ਇੱਕ ਰੋਲ ਜਿਹੜਾ ਇਹ ਕਰਨਾ ਅੰਦਰ ਤੋਂ ਹੁੰਦਾ ਹੈ ਜੀ।
ਅੰਦਰ ਤੋਂ ਹੁੰਦਾ ਹੈ।
ਇਹ ਸਾਡੇ ਸੋਨੂ ਰਾਣਾ ਜੀ, ਧਨੋਆ ਸਾਹਿਬ ਦਾ ਜਿਹੜਾ ਰੋਲ ਜਿੰਨੇ ਵੀ ਹੈਗੇ ਇਹਨਾਂ ਨੇ ਕਰੇ, ਜੋ ਵੀ ਕਲਾਕਾਰਾਂ ਨੇ ਕਰੇ ਆ, ਸਾਰੇ ਬੇਕਮਾਲ। ਇਹਨਾਂ ਦੀ ਕੋਈ ਵੀ ਮਹਿਮਾ ਇਸ ਕੋਈ ਸ਼ਬਦ ਹੀ ਨਹੀਂ ਹੈਗੇ ਸਾਡੇ ਕੋਲ। ਮਤਲਬ ਸੰਗਤ ਜਿੱਥੇ ਵੀ ਜਾਂਦੀ ਆ, ਇਹਨਾਂ ਦੀ ਅਸੀਂ ਐਡੀ ਧਨੋਆ ਸਾਹਿਬ ਦੀ ਔਰ ਰਾਣਾ ਜੀ ਦੀ ਐਡੀ ਬੜੀ ਕੁਰਬਾਨੀ ਸਮਝਦੇ ਆ। ਇਹ ਜਿੰਨੇ ਵੀ ਸ਼ੋਅ ਹੋਏ ਆ, ਇਹ ਬਗੈਰ ਟਿਕਟ ਤੋਂ, ਬਗੈਰ ਖਰਚਾ ਸਾਰਾ ਇਹਨਾਂ ਦਾ ਆਪਣਾ ਹੈ ਜੀ। ਬਿਲਕੁਲ ਇਹਨਾਂ ਨੇ ਆਪਣਾ ਖਰਚਾ ਕਰਿਆ ਜੀ, ਕਿਸੇ ਤੋਂ 1 ਰੁਪਈਆ ਨਹੀਂ ਲਿੱਤਾ ਗਿਆ ਜੀ।
ਓਕੇ।
ਜੋ ਵੀ ਜਿੰਨਾ ਵੀ ਖਰਚਾ ਹੋ ਰਿਹਾ, ਜੋ ਵੀ ਜਿੰਨਾ ਵੀ ਲੱਗਿਆ ਇਹਨਾਂ ਦਾ, ਚਲੋ ਗੁਰੂ ਸਾਹਿਬ ਦਾ ਇਹ ਗੁਰੂ ਸਾਹਿਬ ਦੇ ਪਿਆਰ 'ਚ।
ਗੁਰੂ ਸਾਹਿਬ ਦੇ ਪਿਆਰ 'ਚ ਹੀ
ਦੇਖੋ ਲੋਕ ਏਡੇ ਏਡੇ ਲੰਗਰ ਲਾਉਂਦੇ ਆ, ਹਾਂਜੀ। ਇੰਨਾ ਇੰਨਾ ਖਰਚਾ ਇਹ ਲੰਗਰ ਜਿਹੜਾ ਇਹਨਾਂ ਨੇ ਲਾਇਆ ਹੈ, ਜਿਹੜਾ ਪੰਜਾਬ ਦੇ ਵਿੱਚ ਆ ਕੇ ਇੱਕ ਅਲਖ ਜਗਾਈ ਹੈ।
ਇਹ ਲੰਗਰ ਸਭ ਤੋਂ ਵੱਡਾ ਹੈ ਜੀ। ਬਿਲਕੁਲ, ਬਿਲਕੁਲ।
ਇਹ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਧਨੋਆ ਸਾਹਿਬ ਦਾ, ਆਪਣੇ ਰਾਣਾ ਜੀ ਦਾ, ਸੋਨੂ ਜੀ ਦਾ, ਕਿ ਇਹ ਅਗਲੇ ਸਾਲ ਜਦ ਵੀ ਸਾਡੇ ਇੱਥੇ ਸ਼ਹੀਦਾਂ ਦਾ ਪ੍ਰੋਗਰਾਮ ਕੋਈ ਵੀ ਕਿਤੇ ਹੁੰਦਾ ਹੈ ਪੰਜਾਬ ਦੇ ਵਿੱਚ, ਕਿ ਪੰਜਾਬ ਇਹਨਾਂ ਸਹਿਯੋਗ ਕਰੇ, ਕੋਈ ਸੰਸਥਾ ਅੱਗੇ ਆਉਣ, ਹਾਂਜੀ, ਬਿਲਕੁਲ। ਇਹਨਾਂ ਸਾਥ ਦਈਏ, ਕਿਉਂਕਿ ਅਸੀਂ ਉਹ ਆਪਣੇ ਬੱਚਿਆਂ ਦੀ ਹਿਸਟਰੀ ਜੋ ਵੀ ਅਸੀਂ ਇਹ ਦਿਖਾ ਰਹੇ ਹਾਂ ਆਪਣੇ ਬੱਚਿਆਂ ਨੂੰ ਸੇਧ ਦੇਣੇ ਵਾਸਤੇ, ਤਾਂ ਅਸੀਂ ਵੀ ਇਹਨਾਂ ਦਾ ਸਹਿਯੋਗ ਕਰ ਸਕੀਏ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਵੱਡੀ ਗੱਲ ਹੈ ਜਿਹੜੀ ਆਪਣੇ ਕੋਲੋਂ ਸਾਰਾ ਅਰੇਂਜਮੈਂਟ ਕਰਨਾ ਤੇ ਇੰਨਾ ਵੱਡਾ ਇਤਿਹਾਸ ਬੱਚਿਆਂ ਨੂੰ ਦਰਸਾਉਣਾ, ਇਹ ਬਹੁਤ ਵੱਡੀ ਲੋੜ ਸੀ ਅੱਜ ਪੰਜਾਬ ਦੇ ਵਿੱਚ, ਕਿਉਂਕਿ ਲੰਗਰਾਂ ਵੱਲ ਤਾਂ ਬਹੁਤ ਜਾ ਰਹੇ ਆ, ਚਲੋ ਜ਼ਰੂਰੀ ਹੈ ਲਾਉਣੇ ਲੰਗਰ ਵੀ, ਪਰ ਹੱਦ ਤੋਂ ਵੱਧ ਵੀ ਨਹੀਂ। ਜਦ ਤੱਕ ਸਾਨੂੰ ਸਿੱਖ ਕੌਮ ਬਾਰੇ ਨਾ ਪਤਾ ਲੱਗੇ, ਸਿੱਖ ਕੌਮ ਬਾਰੇ ਦੱਸਿਆ ਨਾ ਜਾਵੇ ਬੱਚਿਆਂ ਨੂੰ, ਤਾਂ ਬੱਚੇ ਸਿੱਖੀ ਵੱਲ ਮੁੜਦੇ ਨਹੀਂ, ਕਿਉਂਕਿ ਅੱਜ ਕੱਲ੍ਹ ਲਗਾਤਾਰ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਫੋਨ ਦੀ ਦੁਨੀਆ ਇੰਸਟਾਗ੍ਰਾਮ ਤੇ ਉਲਝੀ ਪਈ ਹੈ। ਤਾਂ ਇਸ ਤਰੀਕੇ ਦੀ ਦੁਨੀਆ ਜਿਹੜੀ ਸਾਡੀ ਉਲਝੀ ਪਈ ਹੈ ਪੰਜਾਬ ਦੀ, ਸਿੱਖਾਂ ਦੇ ਬੱਚੇ ਰੀਲਾਂ ਬਣਾਉਣ 'ਚ ਉਲਝੇ ਹੋਏ ਨੇ, ਉਹਨਾਂ ਨੂੰ ਇਤਿਹਾਸ ਦਿਖਾਉਣ ਦੀ ਲੋੜ ਹੈ, ਇਤਿਹਾਸ ਦਰਸਾਉਣ ਦੀ ਲੋੜ ਹੈ। ਤਾਂ ਅੱਜ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕੈਲੀਫੋਰਨੀਆ ਦੀ ਇਸ ਟੀਮ ਨੇ ਕਿਤੇ ਨਾ ਕਿਤੇ ਹਰ ਬੰਦੇ ਦੇ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤਾ ਹੈ ਜਦੋਂ ਇਹ ਪੂਰਾ ਪ੍ਰੋਗਰਾਮ ਦਿਖਾਇਆ। ਦੇਖਦੇ ਕਿ ਕਿੰਨੇ ਕੁ ਬੱਚੇ ਤੇ ਅਸਰ ਪੈਂਦਾ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ।